ਬੁੱਢੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਨਿਮਰਤ ਹੈ, ਮੈਂ ਲੱਖੇ ਵਾਲੀ ਤੋਂ ਰਹਿਣ ਵਾਲੀ ਹਾਂ। 31 ਮਾਰਚ ਤੋਂ ਸਾਡਾ ਨਰੇਗਾ ਦਾ ਕੰਮ ਬੰਦ ਹੋ ਗਿਆ ਸੀ। ਉਸ ਤੋਂ ਬਾਅਦ 7-8 ਮਹੀਨੇ ਅਸੀਂ 7-8 ਮਹੀਨਿਆਂ ਬਾਅਦ ਆ ਹੁਣ ਕੰਮ ਚਲਵਾਇਆ ਸੀ ਤੇ ਜਿਹੜਾ ਉੱਥੋਂ ਦਾ ਮੇਟ ਸੀਗਾ, ਉਹ ਹਾਜ਼ਰੀ ਲਾਉਂਦਾ ਸੀ। ਉਹ ਹਾਜ਼ਰੀ ਲਾਉਣ ਆਇਆ, ਲੇਬਰ ਨੇ ਕਿਹਾ ਵੀ ਅਸੀਂ ਉਹ ਤੋਂ ਹਾਜ਼ਰੀ ਨਹੀਂ ਲਵਾਉਣੀ ਤੇ ਇਸ ਲਈ ਉਹਨਾਂ ਨੇ ਸਾਡਾ ਕੰਮ ਬੰਦ ਕਰਵਾ ਦਿੱਤਾ। ਤੇ ਸਾਨੂੰ ਅੱਜ ਅਸੀਂ ਇੱਥੇ ਆਏ ਆ ਤੇ ਸਾਨੂੰ ਇੱਥੇ ਆ ਕੇ ਕੁਝ ਅਧਿਕਾਰੀਆਂ ਨੇ ਦੱਸਿਆ ਕਿ ਜਿਹੜੇ ਤੁਹਾਡੇ ਪਿੰਡ ਦੇ ਆਮ ਆਦਮੀ ਪਾਰਟੀ ਦੇ ਬੰਦੇ ਆ, ਉਹਨਾਂ ਨੇ ਤੁਹਾਡਾ ਕੰਮ ਬੰਦ ਕਰਵਾਇਆ, ਉਹਨਾਂ ਨੇ ਤੁਹਾਡੀਆਂ ਆਈਡੀਆਂ ਬੰਦ ਕਰਵਾਈਆਂ।
ਜਿਹੜਾ ਤੁਹਾਡੇ ਗ੍ਰਾਮ ਸੇਵਕ ਕੌਣ ਹੈ?
ਜੋਗਿੰਦਰ ਸਿੰਘ।
ਉਹਨਾਂ ਨਾਲ ਕੋਈ ਤਾਲਮੇਲ ਹੋਇਆ?
ਨਹੀਂ ਜੀ।
ਨਹੀਂ, ਉਹਨਾਂ ਨਾਲ ਕੋਈ ਗੱਲਬਾਤ।
ਜਿਹੜੀ ਲੇਬਰ ਤੁਹਾਡੇ ਕੋਲ ਕਿੰਨੇ ਆਦਮੀ ਹੈ?
ਲੇਬਰ 73 ਮੈਂਬਰ ਆ ਸਾਡੇ ਕੋਲ ਜੀ।
ਸਰਕਾਰ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹ ਸਾਡਾ ਸਾਨੂੰ ਮਜ਼ਦੂਰਾਂ ਦਾ ਮਤਲਬ ਇਹਨਾਂ ਦੀ ਰੋਟੀ ਇਹਨਾਂ ਨੂੰ ਉਹ ਹੋਣੀ ਚਾਹੀਦੀ ਆ ਤੇ ਬਸ ਸਾਡੀ ਆਈਡੀ ਬਣਾ ਕੇ ਦਿੱਤੀ ਜਾਵੇ।
ਸਾਡਾ ਹੱਕ ਮਿਲੇ ਜੀ।
ਅਸੀਂ ਜੋ ਜਿਹੜਾ ਲੇਬਰ ਕਹੂਗੀ ਉਹੀ ਮੇਟ ਚੁਣਿਆ ਜਾਵੇ।
ਭੈਣ ਜੀ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਕਿਰਨ ਵਾਲਾ ਨਾਮ ਆ, ਮੈਂ ਲੱਖੇ ਵਾਲੀ ਮੰਡੀ ਦੀ ਰਹਿਣ ਵਾਲੀ ਹਾਂ।
ਕੀ ਕਰਨਾ ਜੋ ਤੁਸੀਂ ਏਡੀਸੀ vikasdaftar ਖੜੇ ਹੋ?
ਸਰ, ਮੈਂ 7 ਮਹੀਨਿਆਂ ਤੋਂ ਕੰਮ ਬੰਦ ਪਿਆ ਸੀਗਾ ਤੇ ਉਹ ਭੱਜ ਦੌੜ ਕਰਕੇ ਚਲਵਾਇਆ ਹੈਗਾ ਤੇ ਕੁਝ ਕੁ ਲੋਕ ਹੈਗੇ ਆਮ ਪਾਰਟੀ ਦੇ ਆਗੂ, ਉਹ ਕੰਮ ਉਹਨਾਂ ਨੇ ਕੰਮ ਅੱਜ ਸਵੇਰ ਬੰਦ ਕਰਵਾਤਾ।
ਜੀ।
ਕੋਈ ਕਾਰਨ ਨਹੀਂ ਦੱਸਿਆ ਕਿ ਕਿਉਂ ਬੰਦ ਕਰਾਇਆ?
ਬਸ ਉਹ ਕਹਿੰਦੇ ਵੀ ਅਸੀਂ ਖੁਦ ਕੰਮ ਚਲਾਉਣੇ ਆ ਜੀ, ਅਸੀਂ ਹਾਜ਼ਰੀ ਲਾਉਣੀ ਹੈਗੀ ਤੇ ਜਿੰਨੀ ਵੀ ਮੇਰੀ ਲੇਬਰ ਹੈਗੀ ਆ ਉਹ ਉਹਨਾਂ ਦੇ ਸਹਿਮਤ ਹੈ ਨੀ ਗੀ।
ਤੁਸੀਂ ਦਫ਼ਤਰ ਪਹੁੰਚੇ, ਕੋਈ ਅਧਿਕਾਰੀਆਂ ਨਾਲ ਗੱਲਬਾਤ ਹੋਈ?
ਹਾਂਜੀ, ਉੱਥੋਂ ਦੇ ਕੁਛ ਇਹਨਾਂ ਅਧਿਕਾਰੀਆਂ ਨੇ ਦੱਸਿਆ ਜੀ ਵੀ ਸਾਨੂੰ ਜਸ਼ਨ ਬਰਾੜ ਨੇ ਵੀ ਉਹਨਾਂ ਨੇ ਕੰਮ ਬੰਦ ਕਰਾਇਆ, ਆਈਡੀਆਂ ਬੰਦ ਕਰਾਈਆਂ ਜੀ।
ਟੋਟਲ ਤੁਹਾਡੇ ਲੇਬਰ ਦੇ ਕਿੰਨੇ ਮੈਂਬਰ ਆ ਤੁਹਾਡੇ ਨਾਲ ਜੋ?
ਸਾਡੇ 73 ਜੀ।
73 ਮੈਂਬਰ ਆ। ਸਾਰਿਆਂ ਦਾ ਕੰਮ ਬੰਦ ਹੈ ਜਾਂ ਕਿਸੇ ਹੋਰ ਦਾ?
ਸਾਰਿਆਂ ਦੇ ਹੀ ਕੰਮ ਬੰਦ ਕਰਾਤੇ ਜੀ।
ਜਿਵੇਂ 31 ਮਾਰਚ ਤੋਂ ਬਾਅਦ ਕਿੰਨੇ ਦਿਨ ਪਹਿਲਾਂ ਕੰਮ ਚੱਲ ਗਿਆ ਹੁਣ?
ਬਾਈ ਜੀ, ਫਰਵਰੀ ਦਾ ਚੱਲਿਆ ਹੋਇਆ ਕੰਮ।
ਵੀ ਜੀ 7 ਮਹੀਨੇ ਫਰਵਰੀ ਦਾ ਚੱਲਿਆ।
ਤੁਸੀਂ ਇਹਦੇ ਸੰਬੰਧ ਜਸ਼ਨ ਬਰਾੜ ਨਾਲ ਕੋਈ ਗੱਲਬਾਤ ਕੀਤੀ?
ਨਹੀਂ ਜੀ।
ਨਹੀਂ ਜੀ, ਸਾਨੂੰ ਉਹਦਾ ਪਤਾ ਹੀ ਨਹੀਂ ਸੀਗਾ ਵੀ ਉਹਨੇ ਕੋਈ ਗੱਲ ਕੀਤੀ ਹੈ। ਇੱਥੇ ਦਫ਼ਤਰ 'ਚ ਆ ਕੇ ਹੀ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੇ ਹੀ ਕੰਮ ਬੰਦ ਕਰਵਾਇਆ।
ਕਿੰਨਾ ਵੱਲੋਂ ਤੁਹਾਡੇ ਨੂੰ ਜਾਣਕਾਰੀ ਦਿੱਤੀ ਗਈ ਹੈ? ਕੀ ਨਾਮ ਉਹਨਾਂ ਦਾ?
ਨਾਮ
ਜਿਹੜਾ ਗ੍ਰਾਮ ਸੇਵਕ ਕੌਣ ਹੈ ਤੁਹਾਡਾ?
ਜੋਗਿੰਦਰ ਸੈਕਟਰੀ ਜੀ।
ਉਹਨਾਂ ਨਾਲ ਕੋਈ ਗੱਲਬਾਤ ਹੋਈ?
ਹਾਂਜੀ, ਉਹਨਾਂ ਨੇ ਹੀ ਆਈਡੀਆਂ ਬੰਦ ਕੀਤੀਆਂ। ਉਹਨਾਂ ਨੇ ਹੀ ਮੈਨੂੰ ਵੀ ਇਹ ਵੀ ਕਿਹਾ ਵੀ ਤੁਸੀਂ ਮੇਰੀ ਬਦਲੀ ਕਰਵਾਤੀ। ਇੱਥੇ ਬਦਲੀ ਤਾਂ ਪਿੱਛੋਂ ਹੀ ਹੋਈ ਆ ਤੇ ਪਰ ਉਹ ਮੇਰੇ ਤੇ ਇਲਜ਼ਾਮ ਲਾ ਰਹੇ ਆ ਜੀ।
ਚਲੋ।
ਸਰ, ਕੀ ਨਾਮ ਆਪਣਾ?
ਮੇਰਾ ਨਾਮ ਬਲਵੰਤ ਸੰਮੇਵਾਲੀ, ਨੈਸ਼ਨਲਿਸਟ ਜਸਟਿਸ ਪਾਰਟੀ ਲੋਕ ਸਭਾ ਹਲਕਾ ਫਿਰੋਜ਼ਪੁਰ ਇੰਚਾਰਜ।
ਮੈਂ ਅੱਜ ਏਡੀਸੀ ਦਫ਼ਤਰ ਪਹੁੰਚਿਆ, ਇੱਥੇ ਪਿੰਡ ਲੱਖੇ ਵਾਲੀ ਦੀ ਲੇਬਰ ਪਹੁੰਚੀ ਹੈ, 70-75 ਜਣੇ ਸੀ। ਇਹਨਾਂ ਦਾ ਅੱਜ ਪਹਿਲੇ ਦਿਨ ਕੰਮ ਚੱਲਿਆ ਸੀ, ਤਾਂ ਕਿ ਉੱਥੋਂ ਦੇ ਕੁਝ ਜਿਹੜੇ ਘੜੰਮ ਚੌਧਰੀ ਕਹਿ ਲਓ, ਉਹਨਾਂ ਨੇ ਇਹਨਾਂ ਦਾ ਜਿਹੜੇ ਹਾਜ਼ਰੀ ਲਾਉਣ ਗਏ ਸੀ, ਲੇਬਰ ਨਹੀਂ ਚਾਹੁੰਦੀ ਸੀ ਵੀ ਉਹ ਬੰਦਾ ਹਾਜ਼ਰੀ ਲਾਵੇ, ਪਰ ਉਹਨਾਂ ਨੇ ਕੀ ਕੀਤਾ, ਇੱਕ ਚਾਲ ਖੇਡੀ, ਜੇ ਮਜ਼ਦੂਰਾਂ ਨੇ ਹਾਜ਼ਰੀ ਨਹੀਂ ਲਵਾਈ ਤਾਂ ਉਹਨਾਂ ਨੇ ਕੋਈ ਦਫ਼ਤਰ ਦੇ ਵਿੱਚ ਫੋਨ ਕਰਕੇ ਇਹਨਾਂ ਦਾ ਜਿਹੜਾ ਕੰਮ ਬੰਦ ਕਰਾਤਾ। ਕੰਮ ਜਿਹੜਾ ਇਹ ਮਸਟੋਲ ਦੇ ਉੱਤੇ ਨਿਕਲਿਆ ਸੀ। ਅੱਜ ਅਸੀਂ ਏਡੀਸੀ ਸਾਹਿਬ ਨਾਲ ਮੇਰੀ ਫੋਨ ਤੇ ਵੀ ਗੱਲ ਹੋਈ ਸੀ, ਪਰ ਇੱਥੇ ਜਿਹੜਾ ਨਰੇਗਾ ਦੇ ਇੱਕ ਅਫਸਰ ਹਰਪ੍ਰੀਤ ਸ਼ਰਮਾ ਜੀ, ਉਹ ਆਏ ਆ, ਸਾਡੇ ਜਿਹੜੀ ਲੇਬਰ ਨੂੰ ਵਿਸ਼ਵਾਸ ਦਿਵਾਇਆ ਹੈ ਵੀ ਜਿਹੜਾ ਉਸ ਤੋਂ ਤੁਸੀਂ ਹਾਜ਼ਰੀ ਨਹੀਂ ਲਵਾਉਣਾ ਚਾਹੁੰਦੇ ਤੇ ਨਾ ਲਵਾਓ, ਕੋਈ ਹੋਰ ਜਿਹੜਾ ਮੁਲਾਜ਼ਮ ਦਫ਼ਤਰ ਵੱਲੋਂ ਭੇਜਿਆ ਜਾਊਗਾ, ਉਹ ਹਾਜ਼ਰੀ ਲਵਾਊਗਾ ਤੇ ਜਿਹੜਾ ਤੁਸੀਂ ਕੰਮ ਆਪਦਾ ਸਹੀ ਰੂਟੀਨ ਨਾਲ ਕਰੂਗਾ।
ਜੇਕਰ ਫਿਰ ਵੀ ਕੰਮ ਨਹੀਂ ਚੱਲਿਆ ਤਾਂ ਫਿਰ ਅਗਲਾ ਕੀ?
ਉਸ ਤੋਂ ਅੱਗੇ ਜਿਹੜਾ ਸਾਡੇ ਨਾਲ ਕੁਝ ਜਥੇਬੰਦੀਆਂ ਆਈਆਂ, ਜਿਵੇਂ ਕੁੱਲ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਆਏ ਆ, ਅਸੀਂ ਉਹਨਾਂ ਨਾਲ ਸਾਰੇ ਜਥੇਬੰਦੀ ਨਾਲ ਤਾਲਮੇਲ ਕਰਕੇ ਜਿਹੜੇ ਵੀ ਪਿੰਡਾਂ ਵਿੱਚ ਮਜ਼ਦੂਰਾਂ ਨੂੰ ਕੋਈ ਵੀ ਮੰਨ ਲਓ ਕਿਸੇ ਵਿਰੋਧੀ ਧਿਰ ਵੱਲੋਂ ਇਹਨਾਂ ਨੂੰ ਖੱਜਲ ਖੁਆਰ ਕੀਤਾ ਜਾਂਦਾ ਤੇ ਡਟ ਕੇ ਜਿਹੜਾ ਹੁੰਦਾ ਅਸੀਂ ਮੁਕਾਬਲਾ ਵੀ ਕਰਾਂਗੇ ਤੇ ਉਹਨਾਂ ਦੇ ਜਿਹੜੇ ਕਾਨੂੰਨੀ ਦਾਅ ਪੇਚਾਂ ਨਾਲ ਵੀ ਅਸੀਂ ਲੜਾਂਗੇ।
ਇਹ ਪਿੰਡ ਸਿਰਫ ਲੱਖੇ ਵਾਲੀ ਦਾ ਮਾਮਲਾ ਹੈ, ਹੋਰ ਪਿੰਡਾਂ ਦੇ ਵਿੱਚ?
ਨਹੀਂ ਜੀ, ਮੈਂ ਲੋਕ ਸਭਾ ਹਲਕਾ ਫਿਰੋਜ਼ਪੁਰ 'ਚ ਮੈਂ ਘੁੰਮਿਆ ਸੀ, ਪਿੱਛੇ ਮੈਂ ਐਮਪੀ ਦਾ ਇਲੈਕਸ਼ਨ ਲੜਿਆ, ਪਰ ਕਾਫੀ ਜਿਹੜਾ ਜਿਵੇਂ ਪੰਜਾਬ ਸਰਕਾਰ ਕਹਿੰਦੀ ਸੀ ਮਜ਼ਦੂਰਾਂ ਦੇ ਹੱਕ ਵਾਲੀ ਬੜੀ ਉੱਚੀ ਆਵਾਜ਼ ਉਠਾਉਂਦੀ ਹੈ, ਆਹ ਤੁਹਾਡੇ ਸਾਹਮਣੇ ਵੇਖ ਲਓ, ਅੱਜ ਸਾਰੀਆਂ ਭੈਣਾਂ ਇੱਥੇ ਬੈਠੀਆਂ, 5 ਵੱਜਣ ਵਾਲੇ ਜੇ ਲੱਖੇ ਵਾਲੀ ਇੱਥੋਂ 30-32 ਕਿਲੋਮੀਟਰ ਦੂਰ ਏ, ਕੋਈ ਇਨਸਾਫ ਨਹੀਂ ਮਿਲਿਆ ਗਰੀਬਾਂ ਵਾਸਤੇ ਤਾਂ ਪੱਕਾ ਹੀ ਇਨਸਾਫ ਹੈ ਨਹੀਂ। ਤੁਸੀਂ ਇਹ ਕਣਕ ਵੇਖ ਲਓ, ਬਿਜਲੀ ਦੇ ਬਿੱਲਾਂ ਦਾ ਲਾ ਲਓ, ਇਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਔਰਤਾਂ ਵਾਸਤੇ ਕੀਤਾ ਸੀ। ਆ ਦੱਸ ਦਿਓ ਭੈਣਾਂ ਖੜੀਆਂ, ਪੁੱਛ ਲਓ, ਮੀਡੀਆ ਵਾਲੇ ਪੁੱਛ ਲੈਣ ਵੀ ਕਿੰਨੇ ਕੁ ਪੈਸੇ ਆਏ ਆ। ਉਲਟਾ ਜੇ ਨਰੇਗਾ ਦਾ ਕੰਮ ਮਜ਼ਦੂਰਾਂ ਵਾਸਤੇ ਚੱਲਦਾ, ਤੁਸੀਂ ਵੇਖੋ ਹੁਣ ਝੋਨੇ ਦਾ ਕੰਮ ਗਿਆ, ਇਹਦੋਂ ਬਾਅਦ ਤੇ ਮਜ਼ਦੂਰ ਵਿਹਲੇ ਆ, ਪਰ ਮਜ਼ਦੂਰਾਂ ਨੂੰ ਜਿਹੜੇ ਆ ਥੱਲੇ ਜਿਨ੍ਹਾਂ ਕੋਲ ਕੋਈ ਪਾਵਰ ਨਹੀਂ ਹੈਗੀ, ਉਹ ਹੀ ਇਹਨਾਂ ਨੂੰ ਹਲਜਾਈ ਫਿਰਦੇ ਆ।
ਇਹਨਾਂ ਦਾ ਪਿਛਲੇ 5 ਮਹੀਨਿਆਂ ਤੋਂ ਕੰਮ ਜਿਹੜਾ ਬੰਦ ਪਿਆ ਸੀ, ਜਿਹੜਾ ਹੁਣ ਚੱਲਿਆ ਸੀ, ਇਹਦਾ ਕੀ ਕਾਰਨ ਕੀ ਹੋ?
ਕਾਰਨ ਕੋਈ ਤਾਂ ਸਾਡੇ ਜਿਹੜੇ ਮਜ਼ਦੂਰ, ਜਿਵੇਂ ਤੁਹਾਨੂੰ ਪਤਾ ਹੀ ਝੋਨਾ ਲੱਗ ਰਿਹਾ ਸੀ, ਕੁਝ ਕਈ ਅਰਜ਼ੀਆਂ ਭਰ ਕੇ ਇੱਥੇ ਦੇ ਜਾਂਦੇ ਜਾ ਕੇ, ਜਿਹੜਾ ਕਿ ਸਰਕਾਰ ਵੱਲੋਂ ਐਕਟ 15 ਦਿਨਾਂ ਦੇ ਵਿੱਚ ਵਿੱਚ ਕੰਮ ਦੇਣਾ ਹੈ, ਉਹਦੇ ਵਿੱਚ ਕਈ ਅਰਜ਼ੀਆਂ ਨਹੀਂ ਭਰਦੇ, ਕਈ ਸਰਪੰਚ ਜਿਵੇਂ ਮੋਹਰਾਂ ਨਹੀਂ ਲਾਉਂਦੇ। ਪਰ ਮੈਂ ਸਾਰੇ ਮਜ਼ਦੂਰਾਂ ਨੂੰ ਇਹ ਬੇਨਤੀ ਕਰਦਾ ਵੀ ਜਿਹੜਾ ਇਹਦੇ 'ਚ ਕਿਸੇ ਦਾ ਕੋਈ ਅਧਿਕਾਰ ਨਹੀਂ, ਜਦੋਂ ਮਜ਼ਦੂਰ ਚਾਹਵੇ, ਜਿਸ ਸਮੇਂ ਤੇ ਚਾਹਵੇ, ਉਹ ਕੰਮ ਆਪਦਾ ਲੈ ਸਕਦਾ। ਜਿਵੇਂ ਹੁਣ 31 ਮਾਰਚ ਤੱਕ ਕਈ ਪਿੰਡਾਂ 'ਚ ਇਹਨਾਂ ਨੇ 100 ਦਿਨ ਮਜ਼ਦੂਰਾਂ ਦਾ ਕੰਮ ਹੀ ਨਹੀਂ ਪੂਰਾ ਕਰਕੇ ਦਿੱਤਾ, ਮਜ਼ਦੂਰਾਂ ਨੂੰ ਟਾਲ ਮਟੋਲ ਕਰਦੇ ਰਹਿੰਦੇ, ਅੱਜ ਦੇਨੇ ਕੱਲ੍ਹ ਦੇਨੇ ਆ। ਪਰ ਮਜ਼ਦੂਰਾਂ ਨੂੰ ਕਈ ਜਿਹੜੇ ਸੀਨੀਅਰ ਅਫਸਰਾਂ ਦਾ ਕਈ ਮਜ਼ਦੂਰਾਂ ਨੂੰ ਨਹੀਂ ਪਤਾ, ਜਿਵੇਂ ਇਹ ਭੈਣਾਂ ਅੱਜ ਏਡੀਸੀ ਸਾਹਿਬ ਦੇ ਆਈਆਂ, ਪਰ ਇਹਨਾਂ ਨੇ ਏਡੀਸੀ ਸਾਹਿਬ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜਾ ਤੁਹਾਡਾ ਜੋ ਵੀ ਮਸਲੇ ਹੈਗੇ ਆ, ਸੋਮਵਾਰ ਜਾਂ ਮੰਗਲਵਾਰ ਅਸੀਂ ਜਿਹੜਾ ਦਫ਼ਤਰ ਖੁੱਲ੍ਹਣ ਸਾਰ ਇਹਨਾਂ ਦੇ ਕਹਿੰਦੇ ਪਹਿਲ ਦੇ ਆਧਾਰ ਤੇ ਕਰਕੇ ਦਾਂਗੇ। ਮੇਰੇ ਤੇ ਮੇਰੀ ਪਾਰਟੀ ਵੱਲੋਂ ਸਾਰੇ ਮਜ਼ਦੂਰਾਂ ਨੂੰ ਮੈਂ ਆਪਦੇ ਤਹਿ ਦਿਲੋਂ ਵਿਸ਼ਵਾਸ ਦਿਵਾਉਣਾ ਕਿ ਜਿੰਨੇ ਇਹਨਾਂ ਦੇ ਕੰਮ ਪੈਂਡਿੰਗ, ਮੈਂ ਵੀ ਪਹਿਲ ਦੇ ਆਧਾਰ ਤੇ ਲਾ ਕੇ ਅਫਸਰਸ਼ਾਹੀਆਂ ਤੱਕ ਇਹਨਾਂ ਦੀ ਪਹੁੰਚ ਕਰਾਊਂਗਾ ਤੇ ਮੈਂ ਪਿੰਡ ਵਿੱਚ ਵੀ ਜਾ ਕੇ ਵੇਖੂੰਗਾ ਅਤੇ ਜਿਹੜੇ ਹੋਰ ਅਧਿਕਾਰੀ ਜਿਨ੍ਹਾਂ ਨੇ ਇਹਨਾਂ ਦਾ ਕੰਮ ਬੰਦ ਕੀਤਾ, ਮੇਰੀ ਉਹਨਾਂ ਨਾਲ ਵੀ ਤਾਲਮੇਲ ਹੋਇਆ ਸੀ। ਮੈਂ ਤੇ ਮੇਰੀ ਪਾਰਟੀ ਇਹਨਾਂ ਨੂੰ ਜਿਹੜਾ ਵਿਸ਼ਵਾਸ ਦਿਵਾਉਂਦੇ ਹਾਂ ਜੇ ਅੱਗੇ ਤੋਂ ਇਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ।
ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਆਸੀ ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋਗਿੰਦਰ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਨੂੰ ਖੱਜਲ ਖੁਆਰ ਕਰਨ ਵਾਲਾ ਸੈਕਟਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Delhi crime national news, नज़र सब पर।